ਹਾਏ ਨੀ, ਮੇਰੀ ਲੱਤ ਟੁੱਟ ਗਈ, ਲੱਤ ਨਹੀਂ ਸਿੱਧੀ ਹੁੰਦੀ।
ਚਾਚੀ, ਕੀ ਹੋਇਆ?
ਹਾਏ। ਕੁਛ ਨਹੀਂ ਹੋਇਆ ਪੁੱਤ, ਮੰਮਾ ਨੂੰ ਭੇਜ, ਮੇਰੀ ਤੇ ਲੱਤ ਨਹੀਂ ਸਿੱਧੀ ਹੁੰਦੀ, ਮੈਂ ਡਿੱਗ ਗਈ।
ਰੋਟੀਆਂ ਨਹੀਂ ਖਹਿੜਾ ਛੱਡਣ ਡਈਆਂ, ਪਤਾ ਨਹੀਂ ਅੱਜ ਕੀ ਹੋ ਗਿਆ ਸਰੀਰ ਨੂੰ। ਭਾਂਡੇ ਵੀ ਸਾਰੇ ਪਏ ਆ, ਕਿਸੇ ਨੇ ਨਹੀਂ ਮਾਂਜੇ। ਮਾਂਜ ਦਿੰਦੀ ਦੋ, ਇਹਨਾਂ ਨੂੰ ਕੀ ਪਤਾ ਵਾ ਕਿ ਮੈਂ ਠੀਕ ਨਹੀਂ ਗੀ। ਦੱਸਿਆ ਤੇ ਮੈਂ ਵੀ ਨਹੀਂ ਗੀ। ਭਾਂਡੇ ਦਾ ਵੀ ਢੇਰ ਹੀ ਲੱਗ ਜਾਂਦੇ ਆ। ਨਿਆਣੇ ਵੀ ਡੱਕਦੀਆਂ ਦੀਦੀ ਹੁੰਦੀ, ਨਿਆਣੇ ਡੱਕਦੇ ਭਾਂਡੇ ਫੇਰ ਲਾ ਕੇ ਡੱਕਦੇ। ਕੀ ਕਰਾਂ, ਮੇਰੇ ਕੋਲ ਤਾਂ ਮਾਂਜੇ ਨਹੀਂ ਜਾਣ ਮੇਰੇ ਕੋਲ। ਸਰੀਰ ਨਹੀਂ ਠੀਕ, ਫੇਰ ਚੱਕਰ ਜਿਹੇ ਆਈ ਜਾਂਦੇ ਆ। ਮੈਂ ਕਰਦੀ ਹਾਂ, ਜਾ ਕੇ ਨਾ ਲੰਮੇ ਪੈ ਜਾਂਦੀ ਹਾਂ। ਉੱਠ ਕੇ ਵੇਖੂੰ, ਬਾਅਦ ਚ ਮਾਂਜ ਲੂੰਗੀ ਜੇ ਸਰੀਰ ਠੀਕ ਹੋਊ। ਪਾਣੀ ਪੀ ਲੈਂਦੀ ਘੁੱਟ ਕੁ, ਪਾਣੀ ਪੀ ਕੇ ਪੈ ਜਾਂਦੀ ਲੰਮੇ, ਫਿਰ ਮਾਂਜ ਲੂੰਗੀ। ਦਵਾਈ ਵੀ ਨਹੀਂ ਹੈਗੀ ਕੋਈ, ਗੋਲੀ ਗਾਲੀ ਖਾ ਲੈਂਦੀ। ਕੋਈ ਗੋਲੀ ਵੀ ਨਹੀਂ ਹੈਗੀ। ਕੋਈ ਦਵਾਈ ਹੁੰਦੀ ਖਾ ਕੇ ਪੈਂਦੀ, ਫਿਰ ਠੀਕ ਹੋ ਜਾਂਦੀ। ਮੈਂ ਇੱਥੇ ਲੰਮੇ ਪੈ ਜਾਂਦੀ ਘੜੀ। ਪਤਾ ਨਹੀਂ ਦੀਦੀ ਹੋਣੀ ਕੀ ਕਰਦੀਆਂ। ਉਹਨਾਂ ਨੂੰ ਕਹਿਣਾ ਸੀ ਅੱਜ ਕਰ ਲੈਂਦੇ ਹਾਂ, ਅੱਜ ਮੇਰੇ ਕੋਲ ਕੁਛ ਨਹੀਂ ਕੰਮ ਹੁੰਦਾ। ਮੈਂ ਬਹਿ ਜਾਂਦੀ ਹਾਂ। ਹਾਏ।
ਲੈ ਮੈਂ ਵੇਖਾਂ ਰੋਟੀ ਰਾਟੀ ਪੱਕੀ। ਲੈ, ਭਾਂਡਿਆਂ ਦੀ ਭੰਡੋਰ ਤੇ ਉਦਾਂ ਹੀ ਪਈ ਹੋਈ ਹੈ। ਕਿੱਥੇ ਗਈ ਮੈਡਮ? ਅੱਜ ਭਾਂਡੇ ਨਹੀਂ ਮਾਂਜੇ, ਅੱਗੇ ਤੇ ਭਾਂਡੇ ਮਾਂਜ ਲੈਂਦੀ ਸੀ ਇਸ ਵਾਰੀ। ਲੈ ਭਾਂਡੇ ਤੇ ਮਾਂਜਾਂ ਮੈਂ। ਮੈਂ ਕਿਹਾ ਖਾਣੀ ਰੋਟੀ ਪਾ ਕੇ, ਪਤਾ ਨਹੀਂ ਰੋਟੀ ਵੀ ਅਜੇ ਪਕਾਈ ਹੈ ਕਿ ਨਹੀਂ ਪਕਾਈ। ਦੇਖਦੀ ਨਹੀਂ ਹੈਗੀ ਮੈਡਮ। ਚੱਲ, ਭਾਂਡੇ ਮਾਂਜ ਦੇਣੀ ਦੋ ਕੁ, ਚੱਲ ਬਾਕੀ ਆਪੇ ਕਰ ਲਊ। ਵੇਖਦੀ ਬਾਅਦ ਚੋਂ ਕਿੱਥੇ। ਦੀਦੀ ਵੀ ਪਤਾ ਨਹੀਂ ਕਿੱਥੇ ਨੇ ਅੱਜ, ਦੀਦੀ ਵੀ ਨਹੀਂ ਦਿਖਣ ਡਏ ਕਿਤੇ। ਚੱਲ ਭਾਂਡੇ ਮਾਂਜ ਕੇ ਫਿਰ ਵੇਖਦੀ ਇਹਨਾਂ ਨੂੰ।
ਪ੍ਰੀਤ, ਕੀ ਬੋਲੀ ਜਾਂਦੀ ਕੱਲੀ?
ਕੁਛ ਨਹੀਂ ਦੀਦੀ, ਇਹ ਭਾਂਡੇ ਨਹੀਂ ਮਾਂਜੇ ਅੱਜ?
ਭਾਂਡੇ ਉਹ ਮਾਂਜਦੀ ਹੁੰਦੀ ਐ ਇਸ ਵੇਲੇ, ਉਹ ਕਿੱਥੇ ਆ?
ਮੈਂ ਤੇ ਆਖਿਆ ਤੁਹਾਡੇ ਕੋਲ, ਤੁਹਾਡੇ ਨਾਲ ਬੈਠੀ ਹੋਣੀ ਬਾਹਰ।
ਮੇਰੇ ਨਾਲ ਕਦੋਂ ਬਾਹਰ ਬੈਠੀ? ਮੈਂ ਤੇ ਕੱਲੀ ਬੈਠੀ ਆ ਤੇ ਮੈਂ ਨਾ ਮੈਨੂੰ ਆਵਾਜ਼ ਜੀ ਆਈ, ਮੈਂ ਕਿਹਾ ਇਹ ਕੀ ਬੋਲੀ ਜਾਂਦੀ ਕੱਲੀ?
ਮੈਂ ਤੇ ਅੱਗੇ ਆਖਿਆ, ਮੈਂ ਕਿਹਾ ਤੇ ਰੋਟੀ ਖਾਣੀ ਜਾ ਕੇ ਤੇ ਭਾਂਡਿਆਂ ਦੀ ਭੰਡੋਰ ਹੀ ਬੜੀ ਪਈ ਹੋਈ ਹੈ ਤੇ ਮੈਂ ਕਿਹਾ ਚੱਲ ਇਹੋ ਮਾਂਜਦੀ ਫੇਰ ਹੀ ਖਾਣੀ ਰੋਟੀ।
ਤੇ ਉਹ ਆਪਾਂ ਤੇ ਜਦੋਂ ਕੰਮਾਂ ਦੇ ਕੰਮ ਵਾਰੀ ਬੰਨੀ ਆ ਤੇ ਫਿਰ ਵਾਰੀ ਤੇ ਉਹਦੀ ਸੀ ਤੇ ਉਹ ਕਿੱਧਰ ਚਲ ਗਈ ਆ?
ਕੀ ਪਤਾ ਦੀਦੀ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਇਹਦੀ ਮੈਡਮ ਦੀ। ਜਦੋਂ ਜੀ ਕਰਦਾ ਉੱਠ ਪੈਂਦੀ ਹੈ, ਜਦੋਂ ਜੀ ਕਰਦਾ ਉੱਠ ਕੇ ਲੰਮੇ ਪੈ ਜਾਂਦੀ।
ਵੇਖਾਂ ਨਾ ਕਿੱਥੇ ਭਲਾ, ਅੰਦਰ ਪਈ ਹੋਣੀ ਆਪਣੇ।
ਰੋਟੀਆਂ ਵੇਖ ਕੇ ਪਕਾਈਆਂ ਕਿ ਨਹੀਂ ਪਕਾਈਆਂ ਮੈਡਮ ਨੇ? ਮੈਨੂੰ ਤਾਂ ਭੁੱਖ ਬੜੀ ਲੱਗੀ। ਪਤਾ ਨਹੀਂ ਰੋਟੀਆਂ ਵੀ ਲਾਈਆਂ ਕਿ ਨਹੀਂ ਲਾਈਆਂ।
ਨਹੀਂ, ਰੋਟੀਆਂ ਤੇ ਲਾਈਆਂ ਨੇ।
ਅੱਛਾ, ਤੇ ਆਵੇ ਰੋਟੀ ਖਾ ਕੇ ਤੇ ਭਾਂਡੇ ਇੱਥੇ ਹੀ ਰਹਿਣ ਤੇ ਜੂਠੇ। ਇਹਦੀ ਜੂਠ ਕਿੰਨੇ ਮਾਂਜਣੀ ਦੱਸ? ਹੱਦ ਕਰੀ ਜਾਂਦੀ ਇਹ ਵੀ।
ਹਾਂ, ਦੁੱਧ ਵੀ ਉੱਬਲ ਗਿਆ ਈ।
ਦੁੱਧ ਵੀ ਸਾਰਾ ਬਾਲਤਾ ਤੇਜ਼ ਕਰਕੇ ਅੱਗ ਤੇ ਆਪ ਜਾ ਕੇ ਤੇ ਲੰਮੇ ਪੈ ਜਾਂਦੀ ਜਾਪਦੀ। ਵੇਖਦੀ ਐ ਭਲਾ ਕਿੱਥੇ ਲੰਮੇ ਪਈ। ਸਾਰੇ ਸਿਲੰਡਰ ਲਬੇੜੀ ਜਾਂਦੀ ਰਹਿੰਦੀ। ਮਿੜ ਕੇ ਗੈਸ ਬੰਦ ਹੋ ਜਾਣੇ ਤੇ ਮਿੜ ਕੇ ਆਖੂਗੀ ਬਣਾ ਕੇ ਦਿਓ ਮੈਨੂੰ ਹੁਣ। ਨੁਕਸਾਨ ਕਰਨ ਤੇ ਹੋਈ ਰਹਿੰਦੀ ਐ। ਆਜਾ ਵੇਖੀਏ ਇਹਨੂੰ ਕਿੱਥੇ ਮੈਡਮ ਪਹਿਲਾਂ।
ਮੈਂ ਨਾ ਗੈਸ ਸਾਫ਼ ਕਰਨਾ ਤੇ ਤੂੰ ਵੇਖ ਹੁਣ ਆ ਏਦਾਂ ਦੁੱਧ ਜੰਮ ਜੰਮ ਜਾਣਾ ਉੱਤੇ।
ਚੱਲ ਠੀਕ ਕਰ ਲਓ ਤੁਸੀਂ।
ਆਹ, ਬੰਦਾ ਦੱਸ ਹੀ ਦਿੰਦਾ ਵੀ ਆਹ ਕੰਮ ਕਰ ਲੋ, ਆਹ ਪਿਆ ਵਾ। ਆਪਾਂ ਕੀ ਤਾਂ ਚੱਲ ਇਹਦੀ ਹੁਣ ਵਾਰੀ ਸੀ ਤੇ ਇਸੇ ਨੇ ਕਰਨਾ, ਤਾਂ ਕਰਕੇ ਬੰਦਾ ਬੇਫਿਕਰਾ ਜਿਹਾ ਰਹਿੰਦਾ। ਆਪਦੀ ਵਾਰੀ ਤੇ ਅਸੀਂ ਆਪੇ ਕਰਦੇ ਹੀ ਆ। ਚੁੱਪ ਕੀਤੀ ਜੀ ਬਸ, ਪਤਾ ਨੀ ਕਿੱਥੇ ਜਾ ਕੇ ਤੇ ਗੁੱਟ ਚ ਵੜ ਜਾਂਦੀ। ਆ ਦੁੱਧ ਧਰ ਦਿੱਤਾ ਵਾ, ਰੋਟੀ ਬਣਾਣੀ, ਉਹ ਭਾਵੇਂ ਇਸ ਤਰ੍ਹਾਂ ਰਿੱਝ ਰਿੱਝ ਸਾਰਾ ਚੁੱਲ੍ਹਿਆਂ ਦੇ ਵਿੱਚ ਪੈ ਜਾਵੇ। ਕੰਮ ਫੜਿਆ। ਹੁਣ ਵੀ ਪ੍ਰੀਤ ਵੀ ਮਗਰੇ ਚਲ ਗਈ ਦਫ਼ਤਰ ਵੇਖਣ, ਭਾਂਡੇ ਉਹ ਵੀ ਵਿੱਚ ਹੀ ਛੱਡ ਗਈ। ਕੀ ਬੰਦਾ ਕਰੇ?
ਦੀਦੀ, ਕੀ ਗੱਲ ਹੈ, ਲੰਮੇ ਕਿਉਂ ਪਏ ਹੋ? ਕੰਮ ਕਿਹਨੇ ਕਰਨਾ?
ਮੈਂ ਨਾ ਗੁਰਪ੍ਰੀਤ ਠੀਕ
ਵੇਖ ਲੈ ਦੀਦੀ, ਤੀਜੇ ਦਿਨ ਠੀਕ ਨਹੀਂ, ਇਹੋ ਬਹਾਨਾ ਬਸ ਇਹਨਾਂ ਨੇ ਲੱਭਿਆ ਆ।
ਨਹੀਂ, ਪੁੱਛ ਤੇ ਲੈ ਕੀ ਆਂਦੀ ਆ, ਕੀ ਹੋਇਆ?
ਮੈਂ ਨਾ ਠੀਕ ਨਹੀਂ, ਮੈਨੂੰ ਚੱਕਰ ਜਿਹੇ ਆਉਂਦੇ। ਭਾਂਡੇ ਤੇ ਮੈਂ ਲੱਗੀ ਹਾਂ ਮਾਂਜਣ, ਮੈਂ ਡਈ ਹਾਂ ਮਾਂਜਣ, ਪਰ ਮੇਰੀ ਵਾਹ ਨਹੀਂ ਪਈ। ਮੈਨੂੰ ਚੱਕਰ ਜਿਹੇ ਬੜੇ ਆਈ ਗਏ ਤੇ ਮੈਂ ਲੰਮੇ ਪੈ ਗਈ। ਮੈਂ ਕਿਹਾ ਘੜੀ
ਵੇਖ ਪੰਮੋ, ਤੇਰਾ ਇੱਕ ਦਿਨ ਦਾ ਕੰਮ ਹੋਵੇ ਨਾ ਤੇ ਬੰਦਾ ਆਖੇ ਚੱਲ ਕੋਈ ਨਹੀਂ, ਇੱਕ ਦਿਨ ਬਿਮਾਰ ਆ ਤੇ ਕੋਈ ਨਹੀਂ ਕਰ ਦਿੰਦੇ। ਤੇਰਾ ਤੇ ਨਿੱਤ ਦਾ ਵਾ, ਕਦੀ ਮੇਰੀ ਲੱਤ ਪੀੜ ਹੋ ਗਈ, ਕਦੀ ਮੇਰੀ ਬਾਂਹ ਪੀੜ ਹੋ ਗਈ, ਕਦੀ ਕੁਛ ਹੋ ਗਿਆ। ਤੇਰੇ ਕਹਿਣ ਤੇ ਕੰਮ ਵਾਲੀ ਢਾਈ। ਤੂੰ ਆਖਿਆ ਪੈਸੇ ਮੈਨੂੰ ਦੇ ਦਿਆ ਕਰੋ, ਉਹੀ ਮੈਂ ਆਪਣਾ ਕੁਛ ਬਣਾ ਲੂੰਗੀ, ਮੈਨੂੰ ਪਿਛਲਿਆਂ ਨੇ ਦਿੱਤਾ ਕੱਖ ਨਹੀਂ। ਤੇ ਹੁਣ ਤੂੰ ਸਾਨੂੰ ਕਿਉਂ ਖੱਜਲ ਖੁਆਰ ਕਰਦੀ? ਅਸੀਂ ਤੇ ਆਖਿਆ ਵਾਰੀ ਤੇਰੀ ਆ ਤੇ ਘਰ ਰਸੋਈ 'ਚ ਸਾਰਾ ਕੰਮ ਹੋਇਆ ਹੋਣਾ। ਜਾ ਕੇ ਵੇਖਿਆ ਤੇ ਰਸੋਈ 'ਚ ਉਵੇਂ ਗੰਦ ਪਿਆ।
ਮੈਂ ਮੰਨਦੀ ਹਾਂ ਕਰਮੋ, ਗਲਤੀ ਮੇਰੀ ਆ, ਅਗਰ ਮੈਂ ਕੰਮ ਕਰਨਾ ਸੀ, ਮੈਂ ਕਰਨ ਵੀ ਗਈ ਹਾਂ, ਮੇਰੇ ਤੋਂ ਨਹੀਂ ਹੋਇਆ। ਮੈਂ ਕਿਹਾ ਚੱਲ ਘੜੀ ਕੁ ਰੈਸਟ ਕਰਕੇ ਮੈਂ ਕਰ ਲੈਂਦੀ, ਮੈਂ ਵੇਖ ਲੈਂਦੀ, ਮੇਰਾ ਸਰੀਰ ਠੀਕ ਹੋ ਗਿਆ, ਮੈਂ ਉੱਠ ਕੇ ਕਰਦੀ।
ਤੇ ਨਾਲੇ ਦੀਦੀ ਸਾਂਝੇ ਘਰ ਚ ਏਦਾਂ ਥੋੜੀ ਚੱਲਣੀ, ਤੀਜੇ ਦਿਨ ਮੰਜੀ ਤੇ ਲੰਮੇ ਪਏ ਰਹੋਗੇ, ਏਦਾਂ ਨਹੀਂ ਸੂਤਰ ਆਉਣਾ।
ਨਾ ਤੇਰਾ ਦੱਸਣ ਦਾ ਫਰਜ਼ ਨਹੀਂ ਬਣਦਾ।
ਜਾਂ ਫਿਰ ਅੱਡ ਹੋ ਜਾਓ, ਆਪਣਾ ਕੰਮ ਅੱਡ ਕਰ ਲਓ।
ਦੁੱਖ ਨਾਲ ਥੋੜੀ ਕੋਈ ਪ੍ਰੀਤ ਵਾਹ ਹੁੰਦੀ ਹੋਣੀ, ਤੇ ਪਤਾ ਲੱਗਣਾ ਕਿਹੜੇ ਵੇਲੇ ਕਿੰਨੇ ਬਿਮਾਰ ਹੋ ਜਾਣਾ।
ਦੀਦੀ ਤੀਜੇ ਕੁ ਦਿਨ ਕਾਹਦਾ ਦੁੱਖ ਲੱਗ ਜਾਂਦਾ ਤੁਹਾਨੂੰ? ਚੰਗੇ ਭਲੇ ਤੇ ਹੈਗੇ ਹੋ, ਜਾਂ ਤਾਂ ਫਿਰ ਬੁੱਢੜੇ ਬੁੱਢੜਾ ਬੰਦੇ ਦਾ ਸਰੀਰ ਹੋਵੇ ਫਿਰ ਤੇ ਬੰਦਾ ਆਖੇ ਵੀ। ਚੰਗੇ ਭਲੇ ਤੇ ਹੈਗੇ ਹੋ, ਚਿੜੀ ਕੁੜੀ ਚਿੜੀ ਤੁਸੀਂ ਹੈਗੇ ਜੋ, ਕੰਮ ਕਰਨ ਲੱਗੇ ਤੁਹਾਨੂੰ ਕੋਈ ਨਾ ਕੋਈ ਦੁੱਖ ਲੱਗ ਜਾਂਦਾ ਤੀਜੇ ਕੁ ਦਿਨ।
ਮੈਂ ਕਰ ਦਿੰਦੀ ਆ, ਬੁਖਾਰ ਨਾ ਕਰੀ, ਮੈਨੂੰ ਬੁਖਾਰ ਬੜਾ ਚੜ ਗਿਆ, ਮੈਨੂੰ ਚੱਕਰ ਆਉਂਦੇ, ਉੱਪਰ ਛਲਾਂ ਆਉਂਦੀਆਂ।
ਜਦੋਂ ਸਾਡੀ ਵਾਰੀ ਹੁੰਦੀ ਆ ਉਦੋਂ ਤਾਂ ਨਹੀਂ ਕਰ ਤੈਨੂੰ, ਉਦੋਂ ਤੇ ਕੁਛ ਨਹੀਂ ਹੁੰਦਾ। ਜਦੋਂ ਸਾਡੀ ਵਾਰੀ ਹੁੰਦੀ ਉਦੋਂ ਤੇ ਸੋਹਣਾ ਰੋਟੀ ਪਾਣੀ ਵੀ ਖਾ ਲੈਂਦੇ, ਸਾਰਾ ਕੁਝ ਕਰ ਲੈਂਦੇ। ਜਦੋਂ ਤੁਹਾਡੀ ਵਾਰੀ ਆਉਂਦੀ ਹੈ ਉਦੋਂ ਵੀਰ ਦੇ ਕੰਨਾਂ ਕੋਲ ਕਦੀ ਕੁਛ ਗੁਣ ਗੁਣ ਕਰਨ ਦਾ ਹੁੰਦੇ ਜੇ, ਕਦੀ ਕੁਛ, ਸਾਨੂੰ ਸਾਰਾ ਪਤਾ ਲੱਗਦਾ।
ਮੈਂ ਨਾ ਕਰ ਲੈਂਦੀ ਆ, ਸਾਰਾ ਕੰਮ ਕਰਦੀ ਆ।
ਕਰੋ ਕੰਮ, ਕੰਮ ਨਹੀਂ ਕਿਸੇ ਨੇ ਕਰਨਾ।
ਮੈਂ ਗੋਲੀ ਗੋਲੀ, ਮੇਰੇ ਕੋਲ ਗੋਲੀ ਹੈਗੀ ਕੋਈ ਤੇ ਮੈਨੂੰ ਗੋਲੀ ਦੇ ਦੇ ਫਿਰ ਪੀੜ ਪਾ ਕੇ।
ਨਾ ਦੀਦੀ ਗੋਲੀ ਨਹੀਂ ਹੈਗੀ, ਗੋਲੀਆਂ ਮੁੱਕੀਆਂ ਅੱਗੇ ਸਾਰੀਆਂ ਲੈ ਲਈਆਂ ਤੁਸੀਂ ਮੇਰੇ ਕੋਲ ਇੱਕ ਇੱਕ ਕਰਕੇ ਲਿਆ ਕੇ ਰੱਖੀਆਂ ਸੀ ਮੈਂ ਬੁਖਾਰ ਦੀਆਂ ਸਗੋਂ ਗੋਲੀਆਂ। ਤੇ ਉੱਠ ਕੇ ਤੇ ਪਹਿਲਾਂ ਭਾਂਡੇ ਮਾਂਜ ਦੋ, ਸਾਰੀ ਰਾਤ ਲੰਮੇ ਹੀ ਪੈ ਰਹਿਣਾ, ਐਡੀ ਰਾਤ ਲੰਬੀ ਪਈ।
ਨਹੀਂ ਤੇ ਤੈਨੂੰ ਉਹਨੇ ਦਵਾਈ ਵੀ ਨਹੀਂ ਲਿਆ ਕੇ ਦਿੱਤੀ ਗੀ? ਦਵਾਈ ਨਹੀਂ ਲਿਆ ਕੇ ਦਿੱਤੀ ਤੈਨੂੰ ਉਹਨੇ?
ਮੈਂ ਕਰ ਲੈਂਦੀ, ਕੰਮ ਕਰਦੀ ਆ। ਉਹ ਵੀ ਪਤਾ ਨਹੀਂ ਕਿੱਥੇ ਪੀ ਖਾ ਕੇ ਨਿਕਲਿਆ ਵਾ। ਦਵਾਈ ਮੈਨੂੰ ਕਿੱਥੇ ਲਿਆ ਕੇ ਦੇਣੀ।
ਕੰਮ ਕਰ ਤੇ ਆਪਾਂ ਆਪਣੀ ਵਾਰੀ ਦਾ ਹੀ ਸਾਰਾ ਕਰਦੇ ਆ, ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ। ਉਦੋਂ ਤੂੰ ਵੀ ਤੇ ਬਹਿ ਕੇ ਖਾਂਦੀ ਆ ਜਦੋਂ ਸਾਡੀ ਵਾਰੀ ਹੁੰਦੀ।
ਨਾ ਮੈਂ ਕੀਤਾ ਵਾ, ਕੀਤਾ ਕੋਈ ਕੰਮ ਮੈਂ ਕਰ ਦਿੰਦੀ ਹਾਂ, ਮੈਂ ਦੁੱਧ ਦੱਧ ਪਾ ਕੇ ਲਿਆ ਕੇ ਦਿੱਤਾ।
ਦੀਦੀ ਉਹ ਭਾਂਡੇ ਕਿੰਨੇ ਰੱਖੇ ਆ? ਰੋਟੀ ਖਾ ਕੇ ਭਾਂਡੇ ਸਲੈਬ ਤੇ ਰੱਖਤੇ ਜੋ।
ਮੈਂ ਨਹੀਂ ਬਾਹਰ ਤੇ ਆਪਣੀ ਪ੍ਰੀਤ, ਅੱਗੇ ਮੈਂ ਕਦੀ ਏਦਾਂ ਕੀਤਾ? ਜਦੋਂ ਮੇਰਾ ਸਰੀਰ ਨਹੀਂ ਠੀਕ ਤਾਂ ਹੀ ਤੇ ਮੈਂ ਕਰਦੀ, ਜੇ ਮੈਂ ਕਰ ਦਿੰਦੀ ਸਾਰਾ ਕੰਮ ਤੇ ਬਹਿ ਜਾ।
ਨਹੀਂ, ਚਲ ਆ ਜਾ ਉੱਥੇ ਅੰਦਰ ਬਈਏ ਪ੍ਰੀਤ ਆਪਣੇ ਆਪੇ ਕਰ।
ਏਸੀ ਲਾਇਆ ਦੀਦੀ?
ਆਹੋ, ਆਪੇ ਕੰਮ ਕਰੂਗੀ, ਇਹਨੂੰ ਕੀ ਹੋਇਆ?
ਚਲੋ ਏਸੀ ਥੱਲੇ ਚੱਲੀ, ਮੈਨੂੰ ਤਾਂ ਬਹੁਤ ਗਰਮੀ ਲੱਗਣ ਡਈ ਅੱਜ।
ਰੋਟੀ ਪਾਣੀ ਪੂਰਾ ਖਾ ਲੈਂਦੀ ਹੈ ਤੇ ਕੰਮ ਹੁੰਦਾ ਨਹੀਂ। ਨਹੀਂ ਹੁਣ ਪਖੰਡ ਕਰਦੀ ਹੈ, ਇਹਦੇ ਕੋਲ ਕੰਮ ਨਹੀਂ ਹੁੰਦਾ ਦੱਸ। ਉਦੋਂ ਤੇ ਨਾ ਕੋਈ ਚੀਜ਼ ਲੈਣੀ ਹੋਵੇ ਤਾਂ ਬੋਟੀਆਂ ਤੋੜ ਛੱਡਦੀ, ਨਿਆਣਿਆਂ ਦੀ ਲੈਣੀ ਹੋਵੇ ਤਾਂ ਬੋਟੀਆਂ ਤੋੜ ਛੱਡਦੀ ਹੈ, ਤੇ ਕੰਮ ਕਰਨ ਵਾਲੀ ਨੂੰ ਬਿਮਾਰੀ ਪੈ ਜਾਂਦੀ ਹੈ।
ਇੱਕ ਤਾਂ ਦੀਦੀ ਲੈ ਕੇ ਕੁਛ ਨਹੀਂ ਆਏ, ਨਾ ਕੋਈ ਬੈੱਡ ਤੇ ਉੱਥੇ ਮੰਜੀ ਜਿਹੀ ਤੇ ਪਏ ਰਹਿੰਦੇ, ਉਹ ਵੀ ਮੰਮੀ ਦਾ ਬਿਸਤਰਾ ਮੱਲ ਕੇ ਤੇ ਬੈਠੇ ਰਹਿੰਦੇ। ਬੰਦਾ ਆਪਣਾ ਕੋਈ ਬੈੱਡ ਹੀ ਲੈ ਆਉਂਦਾ, ਕੋਈ ਅਲਮਾਰੀ ਲੈ ਆਉਂਦਾ ਵਾ। ਮੰਮੀ ਦੀ ਅਲਮਾਰੀ 'ਚ ਇਹਨਾਂ ਨੇ ਕੱਪੜੇ ਰੱਖੇ ਹੋਏ ਆ।
ਕੀ ਕਰੇ, ਮੈਂ ਤਾਂ ਅੱਗੇ ਨਹੀਂ ਬਹੁਤਾ ਹੀ ਇਹਦੇ ਤੇ ਵਾਲਾ ਤਾਂ ਮੰਦਾ ਹਾਲ ਹੋਇਆ ਬੰਦਾ ਥੋੜਾ।
ਆਪਾਂ ਵੀ ਐਵੇਂ ਛੇੜਦੀ ਸਗੋਂ, ਕਿੰਨੀ ਵਧੀਆ ਆਪਾਂ ਇਕੱਠੀਆਂ ਰਹਿੰਦੀਆਂ।
ਆਪਾਂ ਸੇੜੀ, ਆਪਣੀ ਸੱਸ ਨੇ ਸੇੜੀ।
ਆਪਾਂ ਵੀ ਦਵਾ ਦਵ ਉਦੋਂ ਆਖਤਾ ਨਾ ਵਧੀਆ ਸੋਹਣੀ ਆ ਕੁੜੀ, ਆਪਾਂ ਵੀ ਹਾਮੀ ਭਰਤੀ, ਉਦੋਂ ਨਾ ਕਰ ਦਿੰਦੀਆਂ ਤੇ ਫਿਰ ਨਹੀਂ ਆਉਣਾ ਇਹਨਾਂ ਨੇ। ਹੋਰ ਕੋਈ ਸਗੋਂ ਵਧੀਆ ਜੀ ਆ ਜਾਂਦੀ, ਨਾਲੇ ਮੈਂ ਕੰਮ ਕੁਮ ਕਰਾ ਕਰਾ ਦਿੰਦੀ ਹੈ ਤੇ ਕੁਛ ਵੀ ਨਹੀਂ, ਤੇ ਜੇ ਦਿਨ ਬਿਮਾਰ ਹੀ ਪਈ ਰਹਿੰਦੀ ਹੈ।
ਮੈਂ ਤੇ ਆ ਬੜੇ ਹੁੰਦਾ ਟੈਨਸ਼ਨ ਜੀ ਵੀ ਕੀ ਦੱਸ, ਬੰਦਾ ਘਰ ਦਾ ਵਾਰੀ ਤੇ ਸੋਹਣਾ ਬੜਾ ਕੰਮ ਕਰ ਲੈਂਦਾ, ਇਹ ਤਾਂ ਰੋਜ਼ ਹੀ ਬਿਮਾਰ ਰਹਿੰਦੀ ਹੈ। ਕਦੀ ਮੈਂ ਇੱਥੇ ਚੱਲੀ, ਮੈਂ ਉੱਥੇ ਚੱਲੀ ਆ, ਅੱਜ ਮੇਰੇ ਨਿਆਣੇ ਰੋ ਪਏ ਆ, ਮੇਰੀ ਕੁੜੀ ਰੋ ਪਈ, ਜੇ ਹੁਣ ਉਹ ਸੁੱਤੇ ਤੇ ਹੁਣ ਇਹ ਡਿੱਗਣ ਡਿੱਗਣ ਪੈਣ ਡਈ ਹੈ। ਇਹ ਆਂਦੀ ਮੈਂ ਏਦਾਂ ਕਰਕੇ ਖਾਊਂਗੀ ਤੇ ਚੱਲ ਮੈਂ ਕੰਮ ਹੋ ਜਾਊਗਾ। ਕੰਮ ਕੁਮ ਨਹੀਂ ਮੇਥੋਂ ਹੁੰਦਾ, ਆਪੇ ਕਰੂੰਗੀ।
ਮੈਂ ਤੇ ਆਪ ਨਹੀਂ ਕਰਨਾ, ਮੇਰੇ ਤੇ ਆਪ ਮਹਾਂ ਨਿਆਣੇ ਸਵਾ ਕੇ ਆਈ, ਮੈਂ ਤੇ ਰੋਟੀ ਖਾਣੀ ਹੈ ਜੇ ਭੁੱਖ ਲੱਗੀ ਮੈਨੂੰ। ਭਾਂਡਾ ਤੇ ਉੱਥੇ ਕੋਈ ਹੈਗਾ ਨਹੀਂ ਰੋਟੀ ਖਾਣ ਨੂੰ, ਸਾਰੇ ਤੇ ਜੂਠੇ ਕਰਕੇ ਸੁੱਟੇ। ਹੁਣ ਭਾਂਡੇ ਮਾਂਜਦੇ ਤੇ ਮੈਂ ਤੇ ਰੋਟੀ ਖਾਣ ਲੱਗੀ, ਮੈਂ ਤੇ ਲੱਗੀ ਸੌਣ ਏਸੀ ਲਾ ਕੇ, ਮੇਰੇ ਕੋਲ ਤੇ ਆਪ ਨਹੀਂ ਕੁਛ ਹੁੰਦਾ।
ਸਾਰਾ ਦਿਨ ਕਰਦੇ ਰਹੀਦਾ ਵਾ, ਸਾਰਾ ਦਿਨ ਮੈਡਮ ਕਦੀ ਉੱਥੇ ਡਿੱਗ, ਕਦੀ ਉੱਥੇ ਡਿੱਗ। ਅੱਜ ਆਪਣੀ ਵਾਰੀ ਤਾਂ ਅੱਜ ਨੂੰ ਬੁਖਾਰ ਚੜ ਗਿਆ।
ਸਬਜ਼ੀ ਵੀ ਮੈਂ ਬਣਾਈ। ਮੈਨੂੰ ਆਂਦੀ ਇਹ ਮੇਰੇ ਕੋਲ ਕੱਦੂ ਦੀ ਸਬਜ਼ੀ ਨਹੀਂ ਚੰਗੀ ਬਣਦੀ, ਤੂੰ ਬਣਾ ਦੇ। ਮੈਂ ਕਿਹਾ ਚੱਲ ਮੇਰੀ ਰੋਟੀ ਸੜ ਜਾਣੀ ਖਾਣੀ ਹੁੰਦੀ। ਮੈਂ ਕਿਹਾ ਚੱਲ ਚੰਗੀ ਬਣਾ ਲੈਨੇ ਆ ਤੇ ਚੱਲ ਰੋਟੀ ਖਾਣੀ ਚੱਜ ਨਾਲ ਖਾ ਲਾਂਗੇ।
ਕੋਈ ਦੀਦੀ ਆਪ ਹੀ ਭੂਏ ਚੜਾਈ।
ਤੇ ਮੈਨੂੰ ਕੀ ਪਤਾ ਸੀ ਬਾਕੀ ਵੀ ਕਰਨਾ।
ਜਦੋਂ ਪਤਾ ਵਾ ਵੀ ਉਹਨਾਂ ਦੀ ਵਾਰੀ ਏ ਤੇ ਫਿਰ ਕੰਮ ਕਰਨਾ ਚਾਹੀਦਾ ਉਹਨਾਂ ਨੂੰ। ਜਦੋਂ ਸਾਡੀ ਵਾਰੀ ਹੁੰਦੀ ਆ, ਉਦੋਂ ਤੇ ਬੜੀ ਛੇਤੀ ਕਹਿ ਦਿੰਦੀ ਆ, ਦੀਦੀ ਰੋਟੀਆਂ ਪੱਕ ਗਈਆਂ, ਦੀਦੀ ਸਬਜ਼ੀ ਬਣ ਗਈ ਆ। ਵੀ ਪਤਾ ਵਾ ਵੀ ਅੱਜ ਉਹਨਾਂ ਦੀ ਵਾਰੀ ਏ ਤੇ ਪੱਕੀ ਪਕਾਈ ਮਿਲ ਜਾਣੀ ਏ। ਜਦੋਂ ਅੱਜ ਆਪਣਾ ਪਤਾ ਵਾ ਵੀ ਆਪਣੀ ਵਾਰੀ ਤੇ ਅੱਜ ਮੈਡਮ ਜਾ ਕੇ ਮੰਜੀ ਮੱਲ ਕੇ ਬੈਠੀ।
ਵੇਖੀਏ ਤਾਂ ਸਹੀ ਕਰਨ ਦੀ ਰਸੋਈ 'ਚ ਕੁਛ ਕਿ ਨਹੀਂ।
ਕਰਦੀ ਹੋਊਗੀ ਦੀਦੀ, ਐਵੇਂ ਪਿੱਛੇ ਪਿੱਛੇ ਤੁਰੀਆਂ ਫਿਰਾਂਗੇ, ਸਗੋਂ ਢੀਠ ਬਣ ਕੇ ਬਹਿ ਜਾਂਦੀ ਹੈ। ਕਰੂਗੀ ਕੁਝ ਨਾ ਕੁਝ, ਜੂਠੇ ਤੇ ਨਹੀਂ ਭਾਂਡੇ ਰਹਿਣ ਦੇ ਲੱਗੇ।
ਆਨੇ ਤੇ ਬੋਲਦੀ ਤੇ ਬੜਾ ਢਿੱਲਾ ਸੀ, ਜਿਵੇਂ ਜ਼ਿਆਦਾ ਨਹੀਂ ਠੀਕ ਹੁੰਦੀ। ਇਹ ਨਾ ਹੋਵੇ ਉੱਤੇ ਆਸਾ ਚੱਕ ਕੇ ਤੇ ਮੁੜ ਕੇ ਆਪ ਨੂੰ ਫੇਰ ਫਾਹ ਲੈਣਾ ਪਵੇ, ਕੰਮ ਹੀ ਨਾ ਕਰੇ ਉੱਤੇ।
ਹੁਣ ਵੇਖੋ ਤੁਸੀਂ, ਮੇਰੇ ਕੋਲ ਨਹੀਂ ਜਾ।
ਲੈ ਮੈਂ ਵੇਖ ਕੇ ਆਵਾਂ। ਕੀ ਕਰੀ ਜਾਨੀ ਕਿ ਉਦੋਂ ਦੀ ਇੱਥੇ ਹੀ ਖੜੀ ਆ ਪੰਮੋ ਤੂੰ?
ਦਹੀਂ ਮਾਂਜਣ ਤੇ ਭਾਂਡੇ ਦਹੀਂ ਸਾਫ਼ ਕਰਨ ਮੈਂ ਕਰ ਲੈਂਦੀ।
ਨਿਆਣੇ ਦੁੱਧ ਮੰਗਣ ਡਏ, ਤੈਨੂੰ ਚੰਗਾ ਭਲਾ ਪਤਾ ਵੀ ਐਲੇ ਦੁੱਧ ਠੰਡਾ ਪਾਈਦਾ, ਨਿਆਣਿਆਂ ਦਾ ਦੁੱਧ ਹੀ ਠੰਡਾ ਪਾ ਦੇ।
ਤੁਹਾਨੂੰ ਪਤਾ ਵੀ ਮੈਂ ਵੀ ਠੀਕ ਨਹੀਂ, ਜੇ ਮੈਂ ਠੀਕ ਹੁੰਦੀ ਤਾਂ ਮੈਂ ਆਪੇ ਸਾਰਾ ਕੰਮ ਕਰ ਦਿੰਦੀ। ਅੱਜ ਮੇਰੇ ਬਿਲਕੁਲ ਵਾਹ ਨਹੀਂ ਪੈਣ ਡਈ, ਨਹੀਂ ਤੇ ਮੈਂ ਤਾਂ ਹੀ ਨਹੀਂ ਕਰਦੀ, ਨਹੀਂ ਤੇ ਮੈਂ ਸਾਰਾ ਕੰਮ ਕਰ ਦੇਣਾ ਤੁਹਾਡੇ ਸਾਹਮਣੇ। ਮੈਂ ਬਸ ਕੰਮ ਕਰਨਾ, ਮੈਂ ਕੀ ਕਰਨਾ?
ਚੱਲ ਦੁੱਧ ਠੰਡਾ ਪਾ, ਦੁੱਧ ਠੰਡਾ ਪਾ ਦੇ ਨਿਆਣਿਆਂ ਦਾ ਹੁਣ, ਕਿ ਗੱਲਾਂ ਹੀ ਕਰੀ ਜਾਏਂਗੀ?
ਕਾਹਦੇ ਚ ਪਾਵਾਂ? ਮੈਂ ਭਾਂਡੇ ਮਾਂਜਦੀ ਨਹੀਂ, ਮੁੜ ਕੇ ਆਪਾਂ ਕਰ ਲਓ।
ਮੇਰੇ ਸਿਰ 'ਚ ਪਾ ਦੇ, ਕੱਚ ਪਾਵਾਂ, ਕੱਚ ਪਾਵਾਂ ਲਾਈ।
ਤੁਸੀਂ ਮਾਰ ਕੇ ਜੇ ਰੈਸਟ ਮਾਰ ਲੈਣੇ। ਮੈਨੂੰ ਦਵਾਈ ਦੇ
ਰੈਸਟ ਰੋਜ਼ ਹੀ ਕਰਦੇ, ਇੱਕ ਟਾਈਮ ਦਾ ਹੀ ਕੰਮ ਆ, ਕਿਹੜਾ ਸਾਰਾ ਦਿਨ ਦਾ ਕੰਮ ਹੁੰਦਾ ਵਾ ਵੀ ਜਿਹੜਾ ਤੁਹਾਨੂੰ ਰੈਸਟ ਮਾਰਨ ਨੂੰ ਦੇ ਦਈਏ। ਸਵੇਰੇ ਤੇ ਸਾਡੀ ਵਾਰੀ ਹੁੰਦੀ, ਇੱਕ ਟਾਈਮ ਮੇਰੀ ਹੁੰਦੀ, ਇੱਕ ਟਾਈਮ ਪ੍ਰੀਤ ਦੀ ਹੁੰਦੀ।
ਜੇ ਕੋਈ ਬਿਮਾਰ ਹੋ ਜਾਂਦਾ ਤੇ ਦੁੱਖ ਸੁੱਖ ਨੂੰ ਦਵਾਈ ਜ਼ਰੂਰੀ ਨਹੀਂ ਆਪਾਂ ਵਾਰੀ 'ਚ ਹੀ ਕੰਮ ਕਰਨਾ। ਜੇ ਤੁਸੀਂ ਨਾ ਠੀਕ ਹੋ ਗਈ ਤੇ ਵਾਰੀ ਨਹੀਂ ਮੈਂ ਕਿਤੇ ਕੰਮ ਨਾ ਕਰਾਂ।
ਤੇਰਾ ਤੇ ਕੰਮ ਰੋਜ਼ ਦਾ ਕੰਮ ਹੋ ਗਿਆ, ਰੋਜ਼ ਹੁਣ ਕੌਣ ਕਰੇ? ਦੱਸ ਮੈਨੂੰ ਪਹਿਲਾਂ। ਛੇਤੀ ਮਾਂਜ ਕੇ ਤੇ ਆ ਜਾ।
ਬਿਲਕੁਲ ਤਰਸ ਨਹੀਂ ਖਾਂਦੇ ਕਿ ਥੋੜਾ ਜਿਹਾ ਤਰਸ ਖਾ ਲਈ, ਫਿਰ ਕਿਹੜੀ ਗੱਲ ਹੋਈ? ਹੈਂ? ਬਿਮਾਰੀ ਨਾਲ ਥੋੜੀ ਕੋਈ ਵਾਹ ਵਾ, ਮੇਰੇ ਰੱਬ ਵੀ ਮੇਰੇ ਹੀ ਖੱਤੇ ਪੈ ਗਏ। ਕਦੀ ਸਿਰ ਪੀੜ ਹੋਣ ਲੱਗ ਪਈ, ਉਲਟੀ ਆ ਤੇ ਬਵਾਸੀਰ ਹੋ ਗਈ ਅੱਜ ਵੀ। ਐਵੇਂ ਜਿਵੇਂ ਬਿਮਾਰੀ ਬਿਮਾਰ ਹੋ ਗਈ। ਮੈਂ ਠੀਕ ਹੋਵਾਂ ਤਾਂ ਸਾਰਾ ਹੀ ਕੰਮ ਕਰ ਲੈਂਦੀ ਹਾਂ, ਉਹ ਵੀ ਸਾਰਾ ਖੂਹ ਪਾ ਰੋਜ਼ ਦਾ ਹੀ ਕੰਮ ਹੋ ਗਿਆ ਫਿਰ।
ਵੇਖਾਂ ਕੀ ਕਰਨ ਦੀ, ਮੈਨੂੰ ਲੱਗਦਾ ਸੱਚੀ ਨਹੀਂ ਠੀਕ ਹੈਗੀ। ਕਿੱਦਾਂ ਕਰਦੀ, ਨਹੀਂ ਤੇ ਕੰਮ ਤੇ ਕਰ ਦਿੰਦੀ ਹੁੰਦੀ ਹੈ। ਪ੍ਰੀਤ ਵੀ ਨਾ ਜ਼ਿਆਦਾ ਹੀ ਕਰਨ ਡਈ ਹੈ, ਇਹ ਤਾਂ ਸੱਚੀ ਨਾ ਠੀਕ ਹੋਵੇ। ਬਿੰਨੀ ਆ। ਪੰਮੋ, ਕੀ ਕਰਦੇ ਆ?
ਕੁਛ ਨਹੀਂ, ਮੈਂ ਨਾ ਬਸ ਕਰਨ ਡਈ ਹਾਂ ਕੰਮ।
ਮੈਂ ਕਰਕੇ ਥੋੜੀ ਭਾਂਡੇ ਸਾਫ਼ ਕਰਦੀ ਹਾਂ। ਆ ਮੈਂ ਮੈਂ ਸੱਚੀ ਨਹੀਂ ਮੇਰਾ ਸਰੀਰ ਕਦੋਂ ਠੀਕ ਆ।
ਤੂੰ ਸੱਚੀ ਨਹੀਂ ਠੀਕ?
ਮੈਨੂੰ ਪਤਾ ਨਹੀਂ ਕੀ ਗੱਲ, ਚੱਕਰ ਜਿਹੇ ਆਈ ਜਾਂਦੇ।
ਚੱਲ ਠੀਕ ਹੈ, ਜਾ ਤੂੰ ਲੰਮੇ ਪੈ ਲਾ, ਫਿਰ ਮੈਂ ਕਰ ਲੈਂਦੀ ਆ।
ਉਹ ਨਿਆਣੇ ਦੀ
ਪਰ ਦਵਾਈ ਦਵੂਈ ਲਿਆ, ਮੈਂ ਰੋਜ਼ ਦਿਹਾੜੀ ਨਹੀਂ ਕਰਨਾ, ਮੈਂ ਅੱਜ ਕਰ ਦੇਣੀ, ਮੇਰੇ ਤੇ ਸਗੋਂ ਦੂਜੀ ਵੀ ਗਲ ਪੈਣ ਡਈ ਆ।
ਮੇਰਾ ਅਸਲ ਸਰੀਰ ਨਹੀਂ ਠੀਕ, ਪਤਾ ਨਹੀਂ ਕੀ ਗੱਲ ਬਣ ਗਈ ਹੈ।
ਚੱਲ ਜਾ ਕੇ ਲੰਮਾ
ਘੜੀ ਕੁ ਲੰਮੇ ਪੈ ਕੇ ਰੈਸਟ ਹੋ ਜਾਏ ਨਾ, ਫਿਰ ਖਰੇ ਥੋੜੀ ਸਰੀਰ ਇਹ ਵੀ।
ਪਰ ਦਵਾਈ ਲਿਆਵੀਂ ਸਵੇਰੇ, ਮੈਂ ਸਵੇਰੇ ਸੂਰੇ ਨਹੀਂ ਕਰਨਾ, ਮੇਰੇ ਤੇ ਆਪ ਉਹ ਗਲ ਪੈਣ ਡਈ ਆ, ਤੂੰ ਮੈਨੂੰ ਭੂਏ ਚੜਾਇਆ ਫਲਾਂ ਏ। ਫੇਰ ਮੈਨੂੰ ਤਰਸ ਜਿਹਾ ਆ ਗਿਆ।
ਮੈਂ ਤਾਂ ਹੀ ਰੈਸਟ ਕਰਦੀ।
ਚੱਲ ਜਾ, ਮੈਂ ਭਾਂਡੇ ਮਾਂਜਾਂ। ਚੱਲ ਬਿਮਾਰ ਆ। ਬਿਮਾਰ ਨਾਲ ਕੋਈ ਵਾਹ ਹੁੰਦੀ। ਉਹਦਾ ਮੂੰਹ ਹੀ ਹੋਰ ਤਰ੍ਹਾਂ ਲਮਕਿਆ ਪਿਆ। ਅੱਗੇ ਨਹੀਂ ਕਦੀ ਉਹਨੇ ਏਦਾਂ ਕੀਤਾ। ਕੰਮ ਤੇ ਕਰ ਲੈਂਦੀ, ਜਿੱਦਾਂ ਮਰਜ਼ੀ ਗੱਲਾਂ ਬਾਤਾਂ ਵੀ ਕਰ ਲੈਂਦੀ। ਬਥੇਰਾ ਰੋਹ ਪਵਾ ਲੈਂਦੀ ਵਿਚਾਰੀ। ਗੁਰਪ੍ਰੀਤ ਦਾ ਸੁਭਾਅ ਹੀ ਥੋੜਾ ਜਿਹਾ ਤਿੱਖਾ ਜਿਹਾ ਵਾ। ਉਹਦੀ ਤਾਂ ਮੇਰੇ ਨਾਲ ਵੀ ਨਹੀਂ ਬਣਦੀ, ਮੈਨੂੰ ਵੀ ਪੈ ਜਾਂਦੀ। ਭਾਂਡੇ ਮਾਂਜਦੀ ਨੂੰ ਵੇਖ ਲਿਆ ਨਾ ਕਿਤੇ ਪ੍ਰੀਤ ਨੇ, ਤੇ ਮੇਰੇ ਨਾਲ ਲੜਨਾ ਵਾ। ਤੇ ਤੂੰ ਮੈਨੂੰ ਭੂਏ ਚੜਾਈ ਜਾਂਦੀ, ਤੈਨੂੰ ਜਾ ਕੇ ਆਉਂਦੀ ਨਹੀਂ। ਨਾ ਬੜਾ ਡਰ ਜਿਹਾ ਆਉਂਦਾ ਮੈਨੂੰ ਤੇ ਆਪ। ਫੋਨ ਚਲਾਉਂਦੇ ਹੀ ਲੱਗਦਾ।
ਤੇ ਮੈਂ ਉੱਠ ਕੇ ਵੇਖਾਂ ਸਹੀ ਕੀ ਕਰਨ ਡੀਆਂ ਦੋਵੇਂ ਜਣੀਆਂ, ਮੁੜੀਆਂ ਹੀ ਨਹੀਂ ਬਾਅਦ ਚ, ਦੀਦੀ ਵੀ ਨਹੀਂ ਮੁੜੀ ਮੁੜ ਕੇ। ਮੈਂ ਉੱਠ ਕੇ ਵੇਖਾਂ ਕੀ ਕਰਨਾ। ਨੀ ਮੇਰੀ ਲੱਤ ਟੁੱਟ ਗਈ, ਲੱਤ ਨਹੀਂ ਸਿੱਧੀ ਹੁੰਦੀ।
ਚਾਚੀ, ਕੀ ਹੋਇਆ?
ਹਾਏ। ਕੁਛ ਨਹੀਂ ਹੈ ਪੁੱਤ, ਮੰਮਾ ਨੂੰ ਭੇਜ, ਮੇਰੀ ਤੇ ਲੱਤ ਨਹੀਂ ਸਿੱਧੀ ਹੁੰਦੀ, ਮੈਂ ਡਿੱਗ ਗਈ। ਹਾਏ, ਲੱਤ ਨਹੀਂ ਸਿੱਧੀ ਹੁੰਦੀ, ਕੀ ਹੋ ਗਿਆ? ਕੀ ਪਾਣੀ ਡੋਲ੍ਹ ਛੱਡਦੇ ਨਿਆਣੇ ਇੱਥੇ। ਹਾਏ ਹਾਏ, ਮੇਰੀ ਲੱਤ ਨਹੀਂ ਸਿੱਧੀ ਹੁੰਦੀ, ਹੁਣ ਮੈਂ ਕੀ ਕਰਾਂ? ਮੰਮਾ ਨੂੰ ਭੇਜ ਆਪਣੀ ਨੂੰ, ਚਾਚੀ ਨੂੰ ਭੇਜ ਦੇ। ਵੀ ਤੇ ਨਿਆਣੇ ਵੀ ਨਾ ਆਖੇ ਲੱਗਣੋਂ ਗਏ ਆ। ਹੁਣ ਮੈਂ ਉੱਠ ਕੇ ਹੌਲੀ ਹੌਲੀ ਤਾਂ ਆਵਾਂ, ਕਿੱਦਾਂ ਆਵਾਂ? ਹਾਏ ਹਾਏ, ਗਿੱਟਾ ਸੁੱਜਦਾ ਜਾਂਦਾ ਏ ਨੀ, ਮੇਰੀ ਲੱਤ ਸੁੱਜ।
ਨਹੀਂ, ਹੁਣ ਤੈਨੂੰ ਕੀ ਹੋ ਗਿਆ ਏ?
ਨੀ ਭੈਣਾ, ਆਵਾਜ਼ ਦੇ ਦਿਆ ਕਰੋ, ਤੇ ਆਵਾਜ਼ ਹੀ ਦੇਣੋਂ ਗਈਆਂ, ਬੰਦਾ ਭਾਵੇਂ ਅੰਦਰ ਮੁੱਕ ਜਾਵੇ।
ਹੋਇਆ ਕੀ ਆ?
ਮੇਰੀ ਲੱਤ, ਹਾਏ, ਮੈਨੂੰ ਮੇਰੇ ਕਮਰੇ 'ਚ ਲੈ ਜਾ ਨੀ।
ਹੈ ਤੇ ਤੂੰ ਪਤਲੀ ਜਿਹੀ ਏ ਤੇ ਭਾਰੀ ਕਿੱਡੀ, ਤੇਰਾ ਭਲਾ।
ਨੀ ਭੈਣਾ, ਤੈਨੂੰ ਭਾਰੀ ਸੁੱਝਣ ਡਈ ਆ, ਕਿਤੇ ਚੱਜ ਦੀ ਗੱਲ ਨਾ ਕੱਢਿਓ ਮੂੰਹੋਂ ਕੋਈ। ਹਾਏ।
ਤੇ ਇੱਥੇ ਕੀ ਫਾਹਾ ਲੈਣ ਲੱਗੀ ਹੁਣ?
ਨੀ ਭੈਣਾ, ਤੈਨੂੰ ਹੀ ਵੇਖਣ ਮਰਨ ਲੱਗੀ ਹਾਂ।
ਦੀਦੀ, ਹੌਲੀ ਤੋਰੋ, ਤੁਸੀਂ ਭਜਾਈ ਜਾਂਦੇ ਜੇ, ਬੰਦੇ ਨੂੰ ਸੱਟ ਲੱਗੀ ਕਿਤੇ, ਮਜਬੂਰੀ ਨਹੀਂ ਸਮਝਦੇ ਕਿਸੇ ਦੀ।
ਸੱਟ ਲੱਗੀ, ਸ਼ੌਂਕ ਦੀਆਂ ਵੰਗਾਂ ਪਾਉਂਦੀ ਫਿਰਨੀ। ਮੈਨੂੰ ਤੂੰ ਕਦੀ ਵੇਖਿਆ ਨਹੀਂ ਸੀ, ਦੱਸ ਤੈਨੂੰ ਵੇਖਣ ਚੱਲੀ ਹਾਂ। ਬਹਿ ਜਾ ਇੱਥੇ।
ਪਰੇ ਹੋਵੇ ਨਿਆਣਿਆ।
ਅੱਗੇ ਉਹ ਬਿਮਾਰ ਪਈ, ਹੁਣ ਤੂੰ ਪੈ ਜਾ ਤੇ ਇੱਥੇ ਸਿਆਪਾ ਮੇਰੇ ਭਾ ਦਾ ਪਾ ਦੋ।
ਲੈ, ਤੈਨੂੰ ਕੰਮ ਦੀ ਪਈ ਰਹਿੰਦੀ।
ਤੇ ਕੰਮ ਦੀ ਪੈਣੀ ਨਹੀਂ ਕਿ ਦੱਸ, ਉਹ ਬਿਮਾਰ ਪਈ ਤੇ ਤੂੰ ਕਿੱਦਾਂ ਤੜਫੀ ਸੀ?
ਮੇਰੀ ਲੱਤ ਟੁੱਟ ਚੱਲੀ ਤੇ ਸੱਟ ਲੱਗ ਗਈ।
ਇੱਕ ਇਹ ਪੈ ਗਈ ਹੁਣ। ਮੇਰਾ ਚੰਗਾ ਬੁਰਬਰੋਲ ਛੱਡ ਦਿੰਦਾ ਜੀ। ਆਹ ਲੱਤ ਤਾਂਹ ਕਰ ਲਾ, ਹੁਣ ਸੋਜ ਪੈਂਦੀ ਜਾਂਦੀ ਆ। ਹਾਂ ਨੀ ਮੈਡਮ, ਉੱਠੀ ਨਹੀਂ ਅੱਜ?
ਹਾਂਜੀ ਦੀਦੀ।
ਉੱਠੀ ਨਹੀਂ ਤੇ ਵਾਰੀ ਤੇ ਤੇਰੀ ਕੰਮ ਦੀ ਅੱਜ।
ਹਾਏ, ਮੇਰੀ ਤੇ ਲੱਤ ਤੇ ਸੱਟ ਲੱਗੀ, ਮੈਂ ਕਿੱਦਾਂ ਉੱਠ ਕੇ ਕੰਮ ਕਰਾਂ?
ਹਾਏ ਨੀ, ਆਹ ਚੰਗੀ ਗੱਲ ਵਾ? ਉਦਣ ਉਹ ਬਿਮਾਰ ਹੋਈ, ਉਹਦਾ ਮੈਂ ਕੀਤਾ, ਹੁਣ ਤੂੰ ਬਿਮਾਰ ਹੋ ਗਈ, ਮੈਂ ਤੇਰਾ ਕੀਤਾ। ਤੂੰ ਹੀ ਮੈਨੂੰ ਚੰਗੀ ਕੰਮ ਵਾਲੀ ਸਮਝਿਆ ਵਾ।
ਤੇ ਦੀਦੀ, ਉਹਨਾਂ ਦਾ ਵੀ ਕਰ ਹੀ ਲਿਆ, ਹੁਣ ਮੇਰਾ ਵੀ ਉੱਥੇ ਕਰ।
ਮੇਰੇ ਕੋਲ ਨਹੀਂ ਹੁੰਦਾਗਾ। ਹਾਂ, ਤੂੰ ਉਹਦਾ ਕਦੋਂ ਕਰਨ ਦਿੰਦੀ ਆ? ਕਿੰਨੀਆਂ ਗੱਲਾਂ ਕਰਦੀ ਆ, ਹੁਣ ਤੈਨੂੰ ਚੇਤਾ ਪਤਾ ਲੱਗਾ ਹੀ।
ਕੀ ਹੋ ਗਿਆ?
ਪਈ ਸਵੇਰ ਦਾ ਟਾਈਮ ਤੇ ਇਹਦਾ ਤੇ ਪਈ ਅਰਮਾਨ ਨਾਲ, ਕੰਮ ਤੇ ਕਿੰਨੇ ਕਰਨਾ ਵਾ?
ਠੀਕ ਨਹੀਂ ਮੈਂ ਤਾਂ ਨਹੀਂ ਪਈ, ਕੀ ਹੋਇਆ?
ਦੀਦੀ, ਮੇਰੀ ਲੱਤ ਤੇ ਸੱਟ ਲੱਗ ਗਈ, ਇਹਨਾਂ ਨੂੰ ਸਾਰਾ ਹੀ ਪਤਾ ਵਾ ਦੀਦੀ ਨੂੰ।
ਕਿੱਦਾਂ ਲੱਗ ਗਈ ਸੀ?
ਡਿੱਗ ਗਈ ਮੈਂ ਤੇ ਨਿਆਣਿਆਂ ਨੇ ਕਿਤੇ ਪਾਣੀ ਡੋਲ੍ਹਿਆ ਸੀ, ਉੱਥੇ ਡਿੱਗ ਗਈ ਆ।
ਨੀ ਪਖੰਡ ਕਰਦੀ, ਕੋਈ ਨੀ ਲੱਤ ਨੂੰ ਗੋਲੀ ਵੱਜੀ ਇਹਦੀ ਨੂੰ, ਮਾੜੀ ਜਿਹੀ ਡਿੱਗੀ ਆ।
ਕਰ ਦਿੰਦੀ ਮੈਂ।
ਮੇਰੀ ਤੇ ਲੱਤ ਨਹੀਂ ਸਿੱਧੀ ਹੁੰਦੀ। ਸਾਰੀ ਰਾਤ ਨਹੀਂ ਮੈਂ ਸੁੱਤੀ, ਮੇਰੀ ਲੱਤ ਨਹੀਂ ਸਿੱਧੀ ਹੁੰਦੀ ਤੇ ਪਖੰਡ ਦੱਸਦੇ ਦੱਸ।
ਚੱਲ ਕੋਈ ਨਹੀਂ ਪ੍ਰੀਤ, ਤੂੰ ਪੈ ਜਾ, ਮੈਂ
ਹੁਣ ਬੜਾ ਤੈਨੂੰ ਦੁੱਖ ਦਾ ਆ। ਸੁਣ ਲਾ, ਉਹ ਆਂਹਦੀ ਮੈਂ ਕਰ ਦਿੰਦੀ ਤੇ ਤੂੰ ਮੈਨੂੰ ਵੀ ਚੁੱਕਣਾ ਦਿੰਦੀ ਹੈ ਵੀ ਨਹੀਂ ਨਹੀਂ, ਕੰਮ ਨਹੀਂ ਕਰਨਾ, ਕੰਮ ਨਹੀਂ ਕਰਨਾ। ਮੈਂ ਤਾਂ ਫਿਰ ਵੀ ਤੇਰੇ ਤੋਂ ਚੋਰੀ ਇਹਦੇ ਨਾਲ ਕੰਮ ਕਰਾਇਆ। ਹੁਣ ਪਤਾ ਲੱਗਾ ਨਾ ਦੁੱਖ ਚੀਜ਼ ਕੀ ਹੁੰਦੀ ਹੈ। ਉਦੋਂ ਤੇ ਐ ਡੀਸੀ ਬਣ ਜਾਣ ਕੇ ਬਹਿ ਜਾਂਦੀ
ਮੈਂ ਕਰ ਦਿੰਦੀ ਕੰਮ, ਕੋਈ ਨਹੀਂ ਕਿ ਤੂੰ ਪਈ ਰਹਿ, ਮੈਂ
ਮੇਰਾ ਤਾਂ ਜੀ ਕਰਦਾ ਦੂਜੀ ਵੀ ਤੋੜਦਾ ਜਿੱਦਾਂ ਦੀਆਂ ਗੱਲਾਂ ਕਰਦੀ
ਨਾ ਏਦਾਂ ਕਾਹਨੂੰ ਕਰਮੋ ਕਹਿਣਾ, ਕੋਈ ਨਹੀਂ ਗਾ।
ਕੋਈ ਨਹੀਂ ਦੀਦੀ, ਤੁਹਾਡੀ ਵੀ ਵਾਰੀ ਆ ਜਾਣੀ।
ਵਾਰੀ ਆ ਜਾਣੀ, ਮੈਂ ਏਦਾਂ ਨਹੀਂ ਨਾ ਕਰਦੀ। ਵਾਰੀ ਵਾਲੀ ਕਿਹੜੀ ਗੱਲ, ਤੁਸੀਂ ਬਦਦੁਆ ਦਿੰਦੇ ਗਏ ਮੈਨੂੰ, ਨਾਲੇ ਮੈਂ ਤੁਹਾਡਾ ਕਰਦੀ
ਤੁਸੀਂ ਮੇਰੀ ਮਜਬੂਰੀ ਨਹੀਂ ਸਮਝਦੇ ਵੇ, ਕਿੰਨੀਆਂ ਗੱਲਾਂ।
ਇਹਦੀ ਮਜਬੂਰੀ ਕਿਉਂ ਨਾ ਸਮਝੀ ਫਿਰ? ਇਹ ਬਿਮਾਰ ਸੀ, ਇਹਦੀ ਕਿਉਂ ਨਾ ਸਮਝੀ? ਉਦੋਂ ਕੀ ਸੀ? ਉਦੋਂ ਨਹੀਂ ਸੀ ਮਜਬੂਰੀ? ਉਹ ਨਹੀਂ ਸੀ ਬਿਮਾਰੀ? ਹੁਣ ਬਿਮਾਰੀ ਹੈ ਇਹ?
ਚੱਲ ਕਰਮੋ, ਕੋਈ ਨਹੀਂ ਗਾ, ਕਾਹਨੂੰ ਕਹਿਣਾ ਵਾ, ਬਿਮਾਰੀ ਨਾਲ ਸੱਟ ਫੇਟ ਕਿਹੜੇ ਵੇਲੇ ਕਿਹਨੂੰ ਲੱਗ ਜਾਣੀ।
ਤੂੰ ਕਰ ਲੈ, ਮੇਰੇ ਕੋਲ ਨਹੀਂ ਹੁੰਦਾ।
ਕੋਈ ਨਹੀਂ, ਮੈਂ ਕਰ ਦਿੰਨੀ ਆ। ਕੋਈ ਨਹੀਂ ਪ੍ਰੀਤ, ਤੂੰ ਪੈ ਜਾ, ਮੈਂ ਤੈਨੂੰ ਚਾਹ ਵੀ ਲਿਆ ਕੇ ਦਿੰਨੀ ਬਣਾ ਕੇ। ਵਿੱਚ ਹਲਦੀ ਦੁੱਧ ਦੀ, ਦੁੱਧ ਪੀ, ਉਹਦੇ ਵਿੱਚ ਹਲਦੀ ਪਾ ਦੇਣੀ। ਪ੍ਰੀਤ, ਤੂੰ ਦਵਾਈ ਲੈ ਕੇ ਆਈ ਜਦੋਂ ਥੋੜੇ ਦਿਨ ਵਾਹਵਾ ਚੜ੍ਹ ਆਇਆ ਤਾਂ।
ਦੀਦੀ, ਉਹ ਮੁੰਡੇ ਨੂੰ ਵੀ ਦੁੱਧ ਪਿਆ ਦਿਓ ਲਿਆ ਕੇ।
ਕੋਈ ਨਹੀਂ, ਮੈਂ ਲਿਆ ਦਿੰਨੀ ਇਹਨੂੰ ਵੀ ਦੁੱਧ, ਤੈਨੂੰ ਵੀ ਲਿਆ ਦਿੰਨੀ ਆ।
ਗੱਲ ਨੂੰ ਸਮਝਦੀ ਨਹੀਂ, ਉਦੋਂ ਤਾਂ ਤੈਨੂੰ ਕਿੱਦਾਂ ਬੋਲਦੀ ਸੀ, ਮੈਂ ਤਾਂ ਫਿਰ ਵੀ ਚੋਰੀ ਡਰ ਡਰਦੀ ਤੇਰੇ ਤੋਂ ਤੇਰੇ ਨਾਲ ਕੰਮ ਕਰਾਇਆ।
ਇਹ ਤਾਂ ਹੈਗਾ ਹੀ।
ਬਿਮਾਰੀ ਤਾਂ ਸਭ ਤੋਂ ਵੱਡੀ ਤੇ ਤੈਨੂੰ ਆ। ਤੇਰਾ ਤਾਂ ਦੁੱਖ ਸਮਝਿਆ ਨਹੀਂ, ਤੂੰ ਭੁੜਕ ਭੁੜਕ ਕੇ ਉੱਤੇ ਚੜ੍ਹਦੀ।
ਚੱਲ ਕੋਈ ਨਹੀਂ ਆ, ਤੇ ਇੱਕ ਕੋਈ ਗਲਤੀ ਹੋ ਗਈ ਤੇ ਜੇ ਕੱਲ ਨੂੰ ਜ਼ਿਆਦਾ ਦੁੱਖ ਨਾ ਕੋਈ
ਹਾਂ, ਇਹ ਤੇਰੀਆਂ ਚੰਗਿਆਈਆਂ ਤੈਨੂੰ ਲੈ ਕੇ ਬਹਿੰਦੀਆਂ ਜਾਂ।
ਬਸ ਆਹੀ ਕੱਪ ਵਾ ਨਾ ਉਹਦਾ।
ਆਹੀ ਆ।
ਚ ਪਾ ਦਿੰਦੀ, ਕੋਈ ਨੀ।
ਤੈਨੂੰ ਵੀ ਚੰਗੀ ਬੰਦਾ ਮੈਡਮ ਨਹੀਂ ਤੇ ਤੇਰੇ ਗਲ 'ਚ ਪੈ ਚੱਲਿਆ ਕਿਲੋ ਦਾ। ਭਕਾਈ ਮਾਰੀ ਜਾਂਦੀ ਹੈ। ਤੂੰ ਹੀ ਕਰੇਂਗੀ, ਮੈਂ ਨਹੀਂ ਕਰਨਾ। ਮੈਂ ਤੈਨੂੰ ਸਿੱਧੀ ਗੱਲ ਦੱਸਦੀ।
ਕੋਈ ਨਹੀਂ, ਮੈਂ ਕਰ ਦਿੰਦੀ, ਮੈਂ ਠੀਕ ਹਾਂ ਮੇਰਾ ਸਰੀਰ ਮੈਂ।
ਮੈਂ ਤਾਂ ਫਿਰ ਲੱਗੀ ਨਹਾ ਧੋ ਕੇ ਲੰਮੇ ਪੈਣ, ਠੀਕ ਆ?
ਕੋਈ ਨਹੀਂ ਮੈਂ
ਤੂੰ ਜਾਣੇ ਤੇ ਉਹ ਜਾਣੇ, ਮੇਰੀ ਦੁਪਹਿਰੇ ਵਾਰੀ, ਮੈਂ ਦੁਪਹਿਰੇ ਰੋਟੀ ਬਣਾ ਲੂੰਗੀ।
ਕੋਈ ਨਹੀਂ, ਕੋਈ ਨੀ, ਮੈਂ ਕਰ ਦਿੰਦੀ।
ਉਹ ਤਾਂ ਗੱਲ ਤੇ ਇਹਦੀ ਵੀ ਸਹੀ ਹੈ, ਉਹਨੇ ਤਾਂ ਬਿਲਕੁਲ ਨਹੀਂ ਦੁੱਖ ਸਮਝਿਆ ਇਹਨੇ ਤਾਂ ਫਿਰ ਵੀ ਚੱਲ ਆਹੀ ਪੈ ਜਾ ਤੇ ਮੈਂ ਕਰ ਦਿੰਦੀ ਆ। ਆਹ ਦੁੱਧ ਤੇ ਉਹਨੂੰ ਵੀ ਦੇ ਦਿੰਦੀ, ਪ੍ਰੀਤ ਨੂੰ ਵੀ। ਚਲ ਕੋਈ ਨਹੀਂ ਗਾ, ਸੁੱਖ ਨੂੰ ਤੇ ਕੋਈ ਲਾਗੇ ਲੱਗ ਜਾਂਦਾ, ਗੱਲ ਤੇ ਦੁੱਖ ਦੀ ਹੁੰਦੀ ਹੈ। ਚੱਲ ਹੁਣ ਦੁੱਖ ਨੂੰ ਵੀ ਲਾਗੇ ਲੱਗਣਾ ਪੈਣਾ ਵਾ। ਦੂਜੇ ਜੋ ਮਰਜ਼ੀ ਕਰੀ ਜਾਵੇ, ਆਪ ਕੋ ਨਾ ਹੋਵੇ। ਹੁਣ ਉਹਨੂੰ ਦੇ ਦਿੰਦੀ। ਉਹਦਾ ਕੋਈ ਕਰ।
ਸਕੂਲੇ ਵੀ ਜਾਣਾ ਵਾ।
ਲੈ ਪ੍ਰੀਤ, ਪੀ ਲੈ ਤੂੰ ਵੀ ਦੁੱਧ ਤੇ ਆਲੇ ਫਤਿਹ ਦਾ ਵੀ।
ਉੱਠ ਬਾਛਾਂ।
ਤੇ ਮੈਂ ਨਾ ਚਾਹ ਨਹੀਂ ਦਿੱਤੀ ਲਿਆ ਕੇ, ਮੈਂ ਕਿਹਾ ਚੱਲ ਦੁੱਧ 'ਚ ਹਲਦੀ ਪਾਤੀ ਹੈ ਵੀ ਤੂੰ ਦੁੱਧ ਹੀ ਪੀ ਲਾ। ਇਹਨੇ ਥੋੜੀ ਪੀੜ ਘੱਟ ਜੂ 10 ਵਜੇ ਮੈਂ।
ਵਾਹਿਗੁਰੂ ਵਾਹਿਗੁਰੂ, ਕਿੱਡੇ ਪਖੰਡ ਹੁੰਦੇ ਹੈ। ਏਦਾਂ ਇਹਨੂੰ ਕਹਿ ਉੱਠ ਕੇ ਬਹਿ ਜਾ, ਏਦਾਂ ਵੀ ਨੀ ਕਿਤੇ ਹੈ ਕਿਤੇ ਗੋਲੀ ਵੱਜੀ।
ਚੱਲ ਕੋਈ ਨਹੀਂ ਕਰਮ, ਸੱਟ ਲੱਗ ਗਈ ਤੇ ਲੱਤ ਫਿਰ ਲੱਗਣ ਲੱਗੇ ਪਤਾ ਲੱਗਦਾ ਕਿਹੜੇ ਵੇਲੇ ਏਦਾਂ।
ਕਿੱਡੇ ਪਖੰਡ ਕਰਦੀ ਆ।
ਚੱਲ ਉਹ ਪੀ ਲਾ।
ਦੀਦੀ, ਹੌਲੀ ਹੌਲੀ ਠਾਈ, ਮੈਨੂੰ ਨਾ ਲੱਤ ਬੜੀ ਪੀੜ ਹੁੰਦੀ ਮੇਰੀ।
ਚੱਲ ਪੀ ਲਾ ਕੋਈ ਨੀ।
ਜੇ ਆਖੀ ਆਖੀ ਹੁਣ 10 ਦਿਨ ਮੰਜੇ ਤੋਂ ਉੱਠ ਗਈ ਤੇ ਆਖੀ ਕਰ ਕੰਮ।
ਬਹੁਤ ਦੀਦੀ ਗੱਲਾਂ ਕਰਕੇ ਗਏ।
ਕੋਈ ਨੀ ਪ੍ਰੀਤ, ਤੂੰ ਪਤਾ ਕੀ ਆਪਣੇ ਏਦਾਂ ਹੀ ਆਂਦੇ, ਪਤਾ ਨਹੀਂ ਲੱਗਦਾ, ਦੁੱਖ ਦੇ ਵੇਲੇ ਲਾਗੇ ਲੱਗਣਾ ਚਾਹੀਦਾ ਵਾ। ਇਹ ਪਤਾ ਨਹੀਂ ਕਿਹਦੇ ਵੇਲੇ ਕਿਹੜੇ ਤੇ ਬਣ ਜਾਣਾ। ਐਂ ਕਰ ਪ੍ਰੀਤ, ਲੀੜਾ ਜਿਹਾ ਲੈ ਲਾ, ਬਾਹਰੋਂ ਕੋਈ ਆ ਹੀ ਜਾਂਦਾ ਵਾ। ਜੇ ਕੋਈ ਨਹੀਂ ਗਾ, ਤੂੰ ਨਾ ਲੱਤ ਨੂੰ ਥੋੜੇ 10 ਵਜੇ ਵੱਜਦੇ ਤੇ ਡਾਕਟਰ ਕੋਲ ਜਾਣਾ, ਤੂੰ ਲੱਤ ਮਲਾ ਲਿਆ, ਕੋਈ ਨਹੀਂ ਗਾ, 10 ਦਿਨ ਰੈਸਟ ਕਰ ਲੈ। ਵਿੱਚ ਕਿਹੜੀ ਗੱਲ, ਕੰਮ ਐ ਕਿਹੜਾ ਕਿ ਕਰਕੇ ਲਿੱਸੀ ਹੋ ਜਾਣਾ।
ਦੀਦੀ ਸੌਰੀ ਜੀ, ਸੌਰੀ, ਮੈਂ ਤੁਹਾਡੇ ਨਾਲ ਕਿੰਨਾ ਮਾੜਾ ਬਿਹੇਵ ਕਰਦੀ ਰਹੀ। ਤੁਸੀਂ ਠੀਕ ਨਹੀਂ ਹੋ, ਮੈਂ ਤੁਹਾਨੂੰ ਫਿਰ ਵੀ ਕੰਮੇ ਲਾਉਂਦੀ ਰਹੀ ਵੀ ਉੱਠ ਕੇ ਕੰਮ ਕਰੋ। ਹੁਣ ਪਤਾ ਲੱਗਦਾ ਮੈਨੂੰ ਵੀ ਦੁੱਖ ਕੀ ਚੀਜ਼ ਆ, ਹੁਣ ਆਪਣੇ ਤੇ ਪਈ ਹੈ ਨਾ, ਤਾਈਓ ਆਖ ਦਿੰਦੇ ਸਿਆਣੇ, ਆਪਣੇ ਤੇ ਪਵੇ ਤੇ ਫੇਰ ਹੀ ਪਤਾ ਲੱਗਦਾ। ਹੁਣ ਮੈਨੂੰ ਬੜਾ ਹੀ ਆਉਂਦਾ ਵਾ।
ਨਹੀਂ ਨਹੀਂ, ਕੋਈ ਨਹੀਂ ਗਾ ਪ੍ਰੀਤ, ਮੈਂ ਤਾਂ ਕਦੀ ਮਾੜਾ ਸੋਚਿਆ ਹੀ ਨਹੀਂ ਵੀ ਤੁਸੀਂ ਵੀ ਏਦਾਂ ਹੋ ਜਾਓ, ਤੁਹਾਨੂੰ ਹੋਵੇ ਤੁਹਾਨੂੰ ਫੇਰ ਪਤਾ ਲੱਗੇ। ਕੋਈ ਦੁੱਖ ਨਾਲ ਥੋੜੀ ਕਿਸੇ ਦੀ ਬਾਂਹ ਹੁੰਦੀ, ਕੰਮ ਦੀ ਕਿਹੜੀ ਗੱਲ, ਕੰਮ ਕੀਤੇ ਕਿਹੜਾ ਮੈਂ ਲਿੱਸੀ ਹੋ ਜਾਣਾ ਵਾ। ਵੀ ਕੰਮ ਆਪਦਾ ਵੀ ਕਰਨਾ।
ਦੀਦੀ, ਗੱਲ ਲਿੱਸੇ ਹੋਣ ਦੀ ਨਹੀਂ ਆ, ਮੈਂ ਤੁਹਾਨੂੰ ਟੌਰਚਰ ਹੀ ਬੜਾ ਕਰਦੀ ਰਹੀ ਆ। ਰੱਬ ਨੇ ਮੇਰੇ ਤੋਂ ਬਦਲਾ ਹੀ ਲਿਆ ਵਾ ਇੱਕ ਹਿਸਾਬ ਦਾ। ਮੈਨੂੰ ਅਕਲ ਏਦਾਂ ਹੀ ਆਉਣੀ ਸੀ, ਉਦਾਂ ਮੈਨੂੰ ਅਕਲ ਕਿੱਥੇ ਆਉਣੀ ਸੀ? ਮੈਂ ਤੇ ਸਾਰੀ ਉਮਰ ਤੁਹਾਡੇ ਨਾਲ ਏਦਾਂ ਕਰਦੀ ਰਹਿਣਾ ਸੀ। ਤੇ ਇੱਕ ਮੈਂ ਤੁਹਾਡੇ ਪਿਛਲਿਆਂ ਨੂੰ ਵੀ ਪੁਣ ਛੱਡਿਆ, ਕੱਲੇ ਕੱਲੀ ਗੱਲ ਕਰ ਛੱਡੀ ਵੀ ਉਹਨਾਂ ਦਿੱਤਾ ਕੱਖ ਨਹੀਂ, ਉਹਨਾਂ ਕੀਤਾ ਕੱਖ ਨਹੀਂ, ਤੇ ਤੁਹਾਨੂੰ ਕਿੰਨਾ ਦੁੱਖ ਹੁੰਦਾ ਹੋਊਗਾ ਸੁਣ ਕੇ ਇਸ ਗੱਲ ਨੂੰ।
ਚੱਲ ਕੋਈ ਨੀ ਗਾ, ਉਹ ਕਰਮ ਮੈਨੂੰ ਅੱਗੇ ਆਖਣ ਦੇ ਵੀ ਤੂੰ ਕਾਹਨੂੰ, ਤੇ ਮੈਂ ਕਿਹਾ ਕੋਈ ਨੀ, ਦੁੱਖ ਦੀ ਬਾਤ ਨੀ, ਪਤਾ ਨੀ ਕਿਹੜੇ ਵੇਲੇ ਕਿੰਨੇ ਪੈ ਜਾਣਾ ਵਾ।
ਜਿਹੜੇ ਦੇਣ ਜੋਗੇ ਹੁੰਦੇ ਆ ਉਹ ਦੇ ਦਿੰਦੇ।
ਤੇ ਕੰਮ ਦੀ ਕਿਹੜੀ ਗੱਲ ਵਾ, ਕੰਮ ਕੋਲੋਂ ਕਰਾਂਗੇ ਤੇ ਫੇਰ ਹੀ ਆ।
ਚੱਲ ਦੀਦੀ ਕੋਈ ਨਹੀਂ, ਉਹਨਾਂ ਦਾ ਬੋਲਣਾ ਵੀ ਬਣਦਾ ਹੀ ਆ, ਕਿਉਂਕਿ ਮੈਂ ਗੱਲਾਂ ਵੀ ਉਹਨਾਂ ਨੂੰ ਵੀ ਬੜੀਆਂ ਕਰਦੀ ਰਹੀ ਆ। ਉਹਨਾਂ ਨੂੰ ਤੇ ਮੈਂ ਇਹ ਵੀ ਕਹਿ ਤਾ ਕਿ ਇਹਨਾਂ ਕੰਮ ਨਹੀਂ ਕਰਾਉਣਾ, ਠੀਕ ਨਹੀਂ, ਆਪੇ ਕਰੂਗੀ। ਚਲ ਕੋਈ ਨਹੀਂ, ਉਹਨਾਂ ਨੇ ਵੀ ਗੁੱਸਾ ਕੱਢਣਾ ਹੀ, ਕਿਸੇ ਬਹਾਨੇ ਕੱਢ ਲਿਆ।
ਚੱਲ ਕੋਈ ਨੀ ਗਾ, ਚੱਲ ਕੋਈ ਨੀ, ਤੂੰ ਪੀ ਦੁੱਧ, ਮੈਂ ਨਾ ਫਿਰ ਹੋਰ ਵੀ ਕੋਈ ਕੰਮ ਕਰਾਂ ਦੇਖਾਂ। ਉਹਨੂੰ ਕਹਿੰਦੀ ਮੈਂ ਨੀ ਕਰਨਾ ਤੇ ਮੈਂ ਕਰ ਦੇਣੀ
ਹਾਲੇ ਨੋਨੇ ਮੌਕੇ ਖਤਮ ਹੋਏ ਕਿ ਨਹੀਂ? ਤੂੰ ਕੰਮ ਵੀ ਕਰ ਲਓ, ਤੂੰ ਤੇ ਚਾਹ ਮੰਗਣ ਦੇ ਘਰ ਦੇ ਜੀ ਸਾਰੇ।
ਆ। ਮੈਂ ਹੁਣੇ ਕਰਮੋ ਬਣਾ ਦੇਣੀ ਆ ਚਾਹ ਬਸ।
ਆਹੋ, ਇਹ ਹੁਣ ਤਾਲੂ ਤੇ ਇਹਦੇ ਖਲੋਤੀ ਰਹਿਣਾ ਤੂੰ।
ਆਹ ਦੁੱਧ ਪਿਆ ਹੈਗਾ। ਚੱਲ ਕੋਈ ਨੀ ਗਾ, ਮਾੜਾ ਮੋਟਾ ਵੇਖ ਲਈ ਲੱਤ ਨੂੰ ਸੇਕ ਸੁੱਕ ਦੇ ਦੇ, ਕੋਈ ਨੀ ਕਰਮੂ, ਇਹ ਕੀ ਪਤਾ ਲੱਗਦਾ।
ਸੇਕ ਉਹ ਵੀ ਮੈਂ
ਤੂੰ ਦੇ ਦੇ ਮਾੜਾ ਮੋਟਾ ਸੇਕ ਜੇ ਤੇ ਮੈਂ ਨਾ ਘਰ ਮੈਂ ਚਾਹ ਚੂਹ ਬਣਾ ਦੇਣੀ ਆ, ਤੂੰ ਕੋਈ ਨਹੀਂ ਮਾੜਾ ਮੋਟਾ ਕਰ ਲੈ ਇਹਦਾ।
ਸੇਕ ਉਹ ਵੀ ਮੈਂ ਕਦੇ ਵੀ ਨਹੀਂ, ਉਹ ਵੀ ਇਹਦਾ। ਲੱਤ ਹੋਰ ਨਾ ਤੋੜ ਕੇ ਸੁੱਟੂ ਇਹਦੀ ਮੈਂ।
ਚੱਲ ਛੱਡ ਵੀ, ਇਹਨੂੰ ਪਤਾ ਨਹੀਂ ਕੀ ਹੋ ਗਿਆ।
ਕਿੱਦਾਂ ਬੋਲਦੇ ਦੀਦੀ ਵੇਖ ਲੈ।
ਨਹੀਂ, ਮੇਰੇ ਲਾਗੋਂ ਤੇ ਉਦਾਂ ਵਾਧੂ ਕਰ ਦਿੰਦੇ ਨੇ, ਜਦੋਂ ਮੈਂ ਬਿਮਾਰ ਹਾਂ ਨਾ, ਮੇਰੇ ਲਾਗੋਂ ਭਾਂਡੇ ਭੂੰਡੇ ਮਾਂਜਦੇ। ਚਲੋ ਕੋਈ ਨੀ ਗਾ, ਮੈਂ ਕਰ ਦਿੰਦੀ ਆ, ਤੂੰ ਨਾ ਕਰ, ਮੈਂ ਆਪੇ ਕੰਮ ਕੁਮ ਕਰ, ਮੈਂ ਚਾਹ ਬਣਾਉਂਗੀ, ਰੌਲਾ ਪਾਉਂਦੀ ਹੈ, ਜਵਾਕਾਂ ਚਾਹ ਪੀਣੀ ਹੈ ਨਾ, ਤੇ ਤੂੰ ਪੈ ਜਾਗਾ।
ਕੋਈ ਨੀ।
ਉਹ ਮੂੰਹ ਦੀ ਬੜੀ ਬੋਲੀ ਹੈ, ਦਿਲ 'ਚ ਨਹੀਂ ਕੱਖ ਵੀ ਹੈਗਾ। ਉਦੋਂ ਮੇਰੇ ਲਾਗੋਂ ਵੀ ਪਹਿਲਾਂ ਆਂਦੀ ਐ ਨਹੀਂ ਜੋ ਨੀ ਸਾਰੇ ਕੰਮ ਕਰਤਾ, ਕੋਈ ਨਹੀਂ, ਮੈਂ ਆਪੇ ਹੌਲੀ ਹੌਲੀ ਆ ਜਾਣਾ ਵਾ। ਏਦਾਂ ਹੀ ਕਰਦੀ ਰਹਿੰਦੀ ਹੈ। ਕੋਈ ਨਹੀਂ, ਮੈਂ ਜਾਨੀ ਮੈਂ।
ਠੀਕ ਹੈ ਜੀ, ਕੋਈ ਨੀ ਦੀਦੀ, ਮੈਂ ਵੀ ਉੱਠਦੀ ਹੌਲੀ ਹੌਲੀ ਤੁਹਾਡੇ ਲਾਗੋਂ ਕਰਾ ਦੇਣੀ।
ਨਹੀਂ, ਕੋਈ ਨੀ ਗਾ, ਉੱਠਿਆ ਕਿੱਥੇ ਜਾਣਾ ਵਾ, ਲੱਤ ਦਾ ਵੇਖ ਤੇਰਾ ਪੈਰ ਤੇ ਸੁੱਜਿਆ ਪਿਆ। ਕੋਈ ਨੀ ਗਾ, ਮੈਂ ਕਰਦੀ ਹਾਂ।
ਤੇ ਤੂੰ ਮਾਲਸ਼ਾਂ ਕਰਦੇ ਪੈਰ ਸੁੱਜਿਆ ਤੇ। ਵੇਖ ਲੈ, ਹੁਣ ਅਕਲ ਆਈ ਕਿ ਨਹੀਂ? ਹੁਣ ਸੌਰੀ ਮੰਗੀ ਕਿ ਨਹੀਂ ਮੰਗੀ?
ਹਾਂਜੀ।
ਹੈ ਕਿੰਨਾ ਉਹਨੇ, ਤੂੰ ਵਿਚਾਰੀ ਜੇ ਬਿਮਾਰ ਸੀ, ਕਿੰਨਾ ਉਹਨੂੰ ਟੌਰਚਰ ਕੀਤਾ ਤੂੰ। ਮੈਂ ਵੀ ਤੇਰੇ ਨਾਲ ਤਾਂ ਹੀ ਤੈਨੂੰ ਇੰਨੀਆਂ ਕੁ ਗੱਲਾਂ ਸੁਣਾਈਆਂ ਵੀ ਤੈਨੂੰ ਫੀਲ ਹੋਵੇ ਵੀ ਕਿਸੇ ਦੇ ਦੁੱਖ 'ਚ ਸਾਥ ਦੇਣਾ ਚਾਹੀਦਾ, ਨਾ ਕਿ ਇਹ ਨਹੀਂ ਵੀ ਉਹਨੂੰ ਮਿਹਣੇ ਮਾਰਨੇ ਚਾਹੀਦੇ ਵੀ ਤੂੰ ਕੰਮ ਕਰ, ਠੀਕ ਹੈ ਨਾ? ਹਰ ਦੁੱਖ ਸੁੱਖ ਤੇ ਹਰੇਕ ਤੇ ਹੀ ਆਉਂਦਾ, ਕੋਈ ਪਤਾ ਹੁੰਦਾ ਕਿਹੜੇ ਵੇਲੇ ਕਿਸੇ ਤੇ ਆ ਜਾਣਾ। ਟਿਕਾਣੇ ਤੇਰੀ ਹੁਣ ਗਾਂਹ ਤੋਂ ਨਹੀਂ ਏਦਾਂ ਕਰੀਦਾ। ਸਾਂਝੇ ਪਰਿਵਾਰ ਦਾ ਫਾਇਦਾ ਹੀ ਇਹ ਹੁੰਦਾ ਵਾ, ਜੇ ਇੱਕ ਬਿਮਾਰ ਤੇ ਦੂਜਾ ਕਰ ਲੇ। ਇਹ ਥੋੜੀ ਵੀ ਹੁਣ ਇੱਕ ਵਿਚਾਰੇ ਨੂੰ ਉਹਨੇ ਚੁੱਕ ਚੁੱਕ ਮਾਰੀ ਜਾਣਾ ਵੀ ਤੂੰ ਹੀ ਕਰ, ਇੱਕ ਦਿਨ ਕਰ ਵੀ ਲਊ ਤਾਂ ਕੋਈ ਕੀ ਹੋ ਚੱਲਿਆ।
ਹਾਂਜੀ। ਹਾਂਜੀ ਦੀਦੀ, ਸੌਰੀ, ਮੈਨੂੰ ਮਾਫ ਕਰਿਓ। ਮੈਂ ਇਹ ਤੋਂ ਬਾਅਦ ਨਹੀਂ ਤੁਹਾਡੇ ਨਾਲ ਇਦਾਂ ਕਰਦੀ। ਹੁਣ ਆਪਾਂ ਇਕੱਠੇ ਰਿਹਾ ਕਰਨਾ, ਠੀਕ ਆ ਨਾ? ਇਕੱਠਿਆਂ ਨਾਲ ਦੀ ਰੀਸ ਨਹੀਂ ਹੈਗੀ।
ਕੋਈ ਗੱਲ ਨੀ।
ਹੁਣ ਇੱਕ ਬੀਬੀ ਰਜਨੀ ਜਿਹੜਾ ਜਿਹਨੇ ਆਪਣੇ ਘਰ ਵਾਲੇ ਨੂੰ ਪਿੱਛੇ ਵਹਿੰਗੀ 'ਚ ਪਾ ਕੇ ਤੇ ਕਿੰਨਾ ਚਿਰ ਉਹਨੂੰ ਵਿਚਾਰੇ ਨੂੰ ਉਹਦੇ ਪਾਲਣ ਪੋਸ਼ਣ ਕਰਦੀ ਰਹੀ, ਉਹਨੂੰ ਸਾਂਭਦੀ ਰਹੀ, ਉਹਦਾ ਸਹਾਰਾ ਬਣੀ। ਆਪਾਂ ਨੂੰ ਉਹਨਾਂ ਵੱਲ ਵੇਖ ਕੇ ਹੀ ਸਿੱਖਿਆ ਲੈਣੀ ਚਾਹੀਦੀ ਹੈ। ਕਿੰਨੀ ਸੋਹਣੀ ਫਿਲਮ ਉਹਨਾਂ ਦੀ ਆਉਂਦੀ ਬੀਬੀ ਰਜਨੀ ਦੀ, ਜਾ ਕੇ ਤੇ ਵੇਖਿਓ, ਕਿਤੇ ਥੋੜੀ ਬਹੁਤੀ ਤੁਹਾਨੂੰ ਵੀ ਅਕਲ ਆ ਜਾਊ। ਬੀਬੀ ਰਜਨੀ ਦੀ ਕਿੱਡੀ ਸੋਹਣੀ ਉਹਨੇ ਫਿਲਮ ਆਉਂਦੀ ਹੈ, ਕਿੰਨਾ ਉਹਨੇ ਆਪਣੇ ਘਰ ਵਾਲੇ ਦਾ ਸਾਥ ਦਿੱਤਾ। ਜੇ ਉਹੋ ਜਿਹੀ ਹੁੰਦੀ ਤਾਂ ਉਹ ਆਪਣੇ ਘਰ ਵਾਲੇ ਨੂੰ ਛੱਡ ਦਿੰਦੀ? ਇਹੋ ਗੱਲ ਹੁੰਦੀ ਸਾਂਝੇ ਪਰਿਵਾਰ ਦੀ। ਜਾ ਕੇ ਫਿਲਮ ਵੇਖਿਓ ਬੀਬੀ ਰਜਨੀ ਦੀ, ਨਾਲੇ ਤੁਹਾਡੇ ਥੋੜੀ ਬਹੁਤੀ ਖਾਣੇ 'ਚ ਅਕਲ ਪੈ ਜਾਊਗੀ, ਨਾਲੇ ਤੁਹਾਨੂੰ ਸਿੱਖਿਆ ਆ ਜਾਊਗੀ।
ਹਾਂਜੀ, ਠੀਕ ਆ, ਆਪਾਂ ਚੱਲਾਂਗੇ। ਪ੍ਰੀਤ, ਆਪਾਂ ਚੱਲਾਂਗੇ ਬੀਬੀ ਰਜਨੀ ਦੀ ਵੇਖਣ ਜ਼ਰੂਰ।
ਹਾਂ, ਜ਼ਰੂਰ ਜਾਣਾ ਆਪਾਂ ਫਿਲਮ ਵੇਖਣ।
ਹਾਂਜੀ।
ਆਪਾਂ ਤਿੰਨਾਂ ਜਾਣੀਆਂ ਨੇ ਜਾਣਾ।
ਠੀਕ।
ਬਹੁਤ ਸੋਹਣੀ ਫਿਲਮ ਆ।
ਚਲੋ ਆਪਾਂ ਚੱਲਾਂਗੇ ਨਾ।
ਹਾਂ।